ਇਨਕਮ ਟੈਕਸ ਵਿਭਾਗ ਦੇ ਵੱਲੋਂ ਪਿਛਲੇ ਦਿਨੀ ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ ਸਮੇਤ ਕਈ ਥਾਵਾਂ ਦੇ ਉੱਪਰ ਛਾਪੇਮਾਰੀ ਕੀਤੀ ਗਈ। ਇਸ ਆਪਰੇਸ਼ਨ ਦੇ ਵਿੱਚ ਛੇ ਸੌ ਕਰੋੜ ਰੁਪਏ ਦੇ ਸੱਟੇਬਾਜ਼ੀ ਦੇ ਘੁਟਾਲੇ ਦਾ ਇੱਕ ਪਰਦਾਫਾਸ਼ ਕੀਤਾ ਗਿਆ। ਸਭ ਤੋਂ ਵੱਡੀ ਗੱਲ ਇਹ ਸੀ ਕਿ ਇਸ ਘੁਟਾਲੇ ਦੇ ਵਿੱਚ ਪੰਜਾਬ ਦੇ ਦਸ ਆਈਪੀਐਸ ਅਫਸਰਾਂ ਦਾ ਨਾਮ ਸਾਹਮਣੇ ਆਇਆ, ਜਿਸ ਤੋਂ ਬਾਅਦ ਲਗਾਤਾਰ ਹਲਚਲ ਜਿਹੜੀ ਆ ਉਹ ਮਚੀ ਹੋਈ ਹੈ। ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇਹਨਾਂ ਅਫਸਰਾਂ ਨੂੰ ਇਸ ਵੇਲੇ ਵਕਤ ਪਿਆ ਹੋਇਆ ਕਿ ਕਿਤੇ ਸਾਡੇ ਨਾਮ ਉਜਾਗਰ ਨਾ ਹੋ ਜਾਣ ਜਾਂ ਕੋਈ ਵੱਡੀ ਕਾਰਵਾਈ ਨਾ ਹੋ ਜੇ। ਕਿਹੜੇ ਉਹ ਅਫਸਰ ਨੇ, ਕਿਵੇਂ ਇਹ ਸਾਰੀ ਜਿਹੜੀ ਹੈ ਘਪਲੇਬਾਜ਼ੀ ਚੱਲ ਰਹੀ ਸੀ, ਕਿਵੇਂ ਸੱਟੇਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ, ਇਹ ਸਾਰੇ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਭੁਪਿੰਦਰ ਸਿੰਘ ਗੋਤਰਾ ਜੀ ਮੌਜੂਦ ਹੈਗੇ ਨੇ, ਸਾਬਕਾ ਪੁਲਿਸ ਮੁਲਾਜ਼ਮ ਨੇ। ਤਾਂ ਗੋਤਰਾ ਸਾਹਿਬ, ਜਿਹੜੀ ਇਹ ਚਰਚਾ ਇਸ ਵੇਲੇ ਬੜੀ ਤੇਜ਼ ਹੋ ਰਹੀ ਹੈ ਕਿ ਦਸ ਆਈਪੀਐਸ ਅਫਸਰ ਪੰਜਾਬ ਦੇ ਇਸ ਛੇ ਸੌ ਕਰੋੜ ਰੁਪਏ ਦੀ ਸੱਟੇਬਾਜ਼ੀ ਦੇ ਵਿੱਚ ਇਨਵੋਲਵ ਸੀਗੇ, ਕਿਵੇਂ ਚੱਲ ਰਿਹਾ ਸੀਗਾ ਇਹ ਸਾਰਾ ਕੁਝ?
ਸਤਿ ਸ਼੍ਰੀ ਅਕਾਲ ਜੀ ਮੇਰੇ ਜਿੰਨੇ ਭੈਣ ਭਾਈ ਸੁਣਦੇ ਨੇ। ਗੱਲ ਇਹ ਜੀ ਕਿ ਜਦੋਂ ਮੌਕੇ ਦੀ ਸਰਕਾਰ ਥੋੜ੍ਹਾ ਜਿਹਾ ਆਪਾਂ ਕਹਿ ਦਈਏ ਵੀ ਅਫਸਰਾਂ ਦੀ ਲਗਾਮ ਢਿੱਲੀ ਛੱਡ ਦੇਵੇ ਤੇ ਫਿਰ ਇਹੋ ਜਿਹੇ ਕੰਮ ਹੁੰਦੇ ਨੇ।
ਹੂੰ ਹੂੰ
ਤੇ ਕੁਛ ਇਹ ਗੱਲ ਹੈ ਕਿ ਕੁਛ ਅਫਸਰਾਂ ਨੂੰ ਜਿੱਦਾਂ ਸਿਆਣਿਆਂ ਦੀ ਕਹਾਵਤ ਹੈ, ਖੂਨ ਮੂੰਹ ਨੂੰ ਲੱਗਾ ਹੁੰਦਾ, ਠੀਕ ਹੈ ਨਾ, ਉਹ ਲੱਗੇ ਤਾਂ ਆਪਾਂ ਕਹਿ ਦਈਏ ਕਿ ਇਹ ਸਾਰੀਆਂ ਗੱਲਾਂ ਇਕੱਠੀਆਂ ਨਾਲ ਜੁੜਦੀ, ਕੜੀ ਨਾਲ ਜੁੜਦੀ ਹੈ।
ਹਾਂ ਹੂੰ
ਫਿਰ ਦੇਖੋ ਵੀ ਐਡਾ ਵੱਡਾ ਘਪਲਾ ਯਾਰ, ਤੁਸੀਂ ਆਈਪੀਐਸ ਅਫਸਰ ਕੇ ਛੋਟੀ ਮੋਟੀ ਪੋਸਟ ਨਹੀਂ, ਜਿਹਦੇ ਵਿੱਚ ਕਿ ਸਾਡੇ ਰਿਟਾਇਰਡ ਇੱਕ ਡੀਆਈਜੀ ਇਨਵੋਲਵ, ਦੋ ਡੀਆਈਜੀ ਹੋਰ, ਕੋਈ ਐਸਐਸਪੀ, ਕੋਈ ਰਿਟਾਇਰਡ ਐਸਪੀ, ਮਤਲਬ ਇਹੋ ਜਿਹੇ ਅਫਸਰ ਸਾਰੇ ਇਨਵੋਲਵ ਨੇ।
ਹੂੰ ਹੂੰ
ਇਹ ਸਾਰੀ ਗੱਲਬਾਤ ਮੁੱਖ ਮੰਤਰੀ ਸਾਹਿਬ ਕੋਲ ਪਹੁੰਚੀ, ਅਸੀਂ ਵੀ ਪਹੁੰਚ ਕੀਤੀ, ਇਨਕਮ ਟੈਕਸ ਤੱਕ ਪਹੁੰਚੇ, ਪਹੁੰਚ ਕੀਤੀ।
ਹੂੰ ਹੂੰ
ਚਲੋ ਨਾ ਅਜੇ ਕਹਿੰਦੇ ਵੀ ਨਾ ਅਜੇ ਅਸੀਂ ਗੁਪਤ ਰੱਖੇ ਨੇ, ਨਾ ਵੀ ਉਜਾਗਰ ਹੋਣਗੇ ਥੋੜ੍ਹੀ ਦੇਰ ਤੱਕ।
ਅੱਛਾ।
ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲ ਸਾਰਾ ਕੁਝ ਪਹੁੰਚ ਗਿਆ, ਹੁਣ ਤੁਸੀਂ ਇਸ ਚੀਜ਼ ਨੂੰ, ਅਸੀਂ ਤੁਹਾਡੇ ਕੋਲ ਇਹ ਪੁੱਛਦੇ ਹਾਂ ਵੀ ਇਸ ਚੀਜ਼ ਨੂੰ ਤੁਸੀਂ ਇਹਨਾਂ ਅਫਸਰਾਂ ਨੂੰ ਹੁਣ ਬੁਲਾਉਣ 'ਤੇ ਲੱਗੇ ਹੋ ਕਿ ਜਾਂ ਬਚਾਉਣ 'ਤੇ ਲੱਗੇ ਹੋ?
ਹੂੰ
ਇਹ ਦੋਵਾਂ 'ਚੋਂ ਕਿਹੜੀ ਗੱਲ ਤੁਸੀਂ ਕਰਨੀ ਚਾਹੁੰਦੇ ਹੋ?
ਹੂੰ ਹੂੰ
ਕਿਉਂਕਿ ਸਾਡੀ ਜਨਤਾ ਦੀ ਆਵਾਜ਼ ਹੈ ਕਿ ਜੇ ਸਾਡੇ ਸਾਡੀ ਪੁਲਿਸ ਮਹਿਕਮੇ ਦੀ, ਮੈਂ ਪੁਲਿਸ ਮਹਿਕਮੇ ਦਾ ਮੈਂ ਡਿਸਮਿਸ ਕੀਤਾ ਹੋਇਆ ਮੁਲਾਜ਼ਮ ਆ, ਬਿਨਾਂ ਕਿਸੇ ਗੱਲ ਤੋਂ ਡਿਸਮਿਸ।
ਹੂੰ
ਇੱਕ ਤਾਂ ਹੁੰਦਾ ਨਾ ਵੀ ਚੋਰ ਨੇ ਚੋਰੀ ਕੀਤੀ ਹੋਵੇ ਤੇ ਉਹਦੀ ਉਹਨੂੰ ਸਜ਼ਾ ਮਿਲੀ ਹੈ, ਬਿਨਾਂ ਕਿਸੇ ਗੱਲ ਤੋਂ ਡਿਸਮਿਸ ਮੁਲਾਜ਼ਮ ਆ, ਤੇ ਜਿਹਨੂੰ ਕਿ ਮੜੀ ਮੁੜ ਕੇ ਮਹਿਕਮੇ ਨੇ ਬਹਾਲ ਨਹੀਂ ਕੀਤਾ, ਤੇ ਫਿਰ ਦੁਖੀ ਹੋਇਆ ਬੰਦਾ ਫਿਰ ਜੋ ਸੱਚ ਉਹ ਉਗਲੇਗਾ ਹੀ।
ਹਾਂ ਹੂੰ ਹੂੰ ਇਹ ਜਿਹੜੇ ਦਸ ਅਫਸਰਾਂ ਦੇ ਨਾਮ ਨੇ ਮੁੱਖ ਮੰਤਰੀ ਦੇ ਕੋਲ ਚਲੇ ਗਏ ਨੇ?
ਬਿਲਕੁਲ ਉਹਨਾਂ ਕੋਲ ਚਲੇ ਗਏ ਨੇ ਜੀ।
ਹਾਂ
ਉਹ ਮੈਂ ਇਹੋ ਗੱਲ ਕਹਿਣਾ ਵੀ ਇੱਕ ਪਾਸੇ ਤਾਂ ਕਹਿੰਦੇ ਜ਼ੀਰੋ ਟੋਲਰੈਂਸ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ, ਤੇ ਜ਼ੀਰੋ ਜ਼ੀਰੋ ਟੋਲਰੈਂਸ ਦੇ ਮੁਤਾਬਕ ਫਿਰ ਇਹਨਾਂ ਤੇ ਕਾਰਵਾਈ ਵੀ ਬਣਨੀ ਚਾਹੀਦੀ ਹੈ।
ਹਾਂ ਹੂੰ ਹਾਂ
ਜੇ ਇੱਕ ਮੁਲਾਜ਼ਮ ਤੇ ਆਪਾਂ ਕਹਿ ਦਈਏ ਵੀ ਦੋ ਪਾਰਟੀਆਂ 'ਚ ਪੁਲਿਸ ਨੂੰ ਨਾ ਵੰਡੋ, ਪੀਪੀਐਸ ਲਓ ਲੌਬੀ ਨੂੰ ਅਲੱਗ ਕਰ ਦਿੰਦੇ, ਆਈਪੀਐਸ ਨੂੰ ਅਲੱਗ ਕਰ ਦਿੰਦੇ, ਉਹਦੇ ਵਿੱਚ ਫਿਰ ਤੁਸੀਂ ਅੱਗੇ ਕੀ ਕਰਦੇ ਹੋ?
ਹਾਂ ਹੂੰ ਹਾਂ
ਪੀਪੀਐਸ ਜਾਂ ਥੱਲੇ ਵਾਲੀ ਲੌਬੀ ਤੇ ਕੋਈ ਗੱਲਬਾਤ ਹੋਏ ਜਾਂ ਸਸਪੈਂਡ ਕਰ ਦਿੰਦੇ ਜਾਂ ਬਦਲ ਦਿੰਦੇ ਜਾਂ ਡਿਸਮਿਸ ਕਰ ਦਿੰਦੇ ਹੋ।
ਹੂੰ
ਪੀਪੀਐਸ ਲੌਬੀ ਦੇ ਵਿੱਚ ਮੈਂ ਲੈਣਾ ਵੀ ਐਸਪੀ ਰੈਂਕ ਤੋਂ ਥੱਲੇ ਕਾਂਸਟੇਬਲ ਰੈਂਕ ਤੱਕ ਲੈ ਲੈਣਾ।
ਹੂੰ
ਉੱਤੇ ਵਾਲੇ ਰੈਂਕਾਂ ਦਾ ਜਦੋਂ ਕੋਈ ਗੱਲਬਾਤ ਹੁੰਦੀ ਹੈ, ਆਹ ਤੁਸੀਂ ਦਸ ਇਹ ਲਾ ਲਓ, ਇਸ ਤੋਂ ਇਲਾਵਾ ਹੋਰ ਵੀ ਅਫਸਰਾਂ ਤੇ ਆਈਪੀਐਸ ਅਫਸਰਾਂ ਦੇ ਪਰਚੇ ਦਰਜ ਨੇ ਜਿਹੜੇ ਕਿ ਔਨ ਡਿਊਟੀ ਬੈਠੇ ਨੇ, ਸਾਰਾ ਕੁਝ ਕਰ ਰਹੇ ਨੇ, ਸਾਰਾ ਕੁਝ ਪਤਾ।
ਹਾਂ। ਹੂੰ। ਹੂੰ।
ਮੈਂ ਅੱਗੇ ਵੀ ਕਈ ਵਾਰੀ ਮੀਡੀਆ 'ਚ ਕਿਹਾ, ਇੱਕ ਦੋ ਦਾ ਪਤਾ ਹੀ ਹੈ ਸਾਰਿਆਂ ਨੂੰ, ਫਰੀਦਕੋਟ ਲੱਗੇ ਸੀ ਕੋਈ ਜੀ, ਜਲੰਧਰ ਲੱਗੇ ਡੀਆਈ ਸਾਹਿਬ, ਇਹਨਾਂ ਦਾ ਤਾਂ ਪਤਾ ਹੀ ਪਰਚੇ, ਜਦ ਕਿ ਇਹਨਾਂ ਤੇ ਇਹ ਨੌਕਰੀ ਕਰ ਰਹੇ ਨੇ ਤੇ ਸਾਡੇ ਪੁਲਿਸ ਮੁਲਾਜ਼ਮਾਂ ਤੇ ਐਫ ਆਈ ਆਰ ਦਰਜ ਹੋ ਜੇ ਤੇ ਉਹ ਡਿਸਮਿਸ, ਸਾਡਾ ਪੁਲਿਸ ਮੁਲਾਜ਼ਮ ਕੋਈ ਗੈਰ ਹਾਜ਼ਰ ਹੋ ਜੇ ਉਹ ਡਿਸਮਿਸ, ਸਾਡਾ ਮੁਲਾਜ਼ਮ ਬਰੀ ਹੋਇਆ ਡਿਸਮਿਸ, ਸਾਡੇ ਮੁਲਾਜ਼ਮ ਤੇ ਜੇ ਕੋਈ ਵੀਹ ਪਲੱਸ ਨੌਕਰੀ ਵਾਲਾ ਜਿਹਦੀ ਨੌਕਰੀ ਕੀਤੀ ਹੋਏ, ਜੇ ਉਹਨੂੰ ਕਿਤੇ ਸਜ਼ਾ ਵੀ ਹੋਏ, ਉਹਨੂੰ ਪੈਨਸ਼ਨ ਨਹੀਂ ਦੇਣੀ, ਉਹ ਡਿਸਮਿਸ।
ਹਾਂ। ਹਾਂ। ਹੂੰ। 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 ਹਾਂ।
ਤੇ ਜਿਹੜੇ ਇਹਨਾਂ ਦੇ ਚਹੇਤੇ ਨੇ, ਜਿੱਦਾਂ ਮੈਂ ਹੁਣ ਆਈਪੀਐਸ ਦੀ ਕਹਿ ਲਈ ਅਫਸਰਾਂ ਦੀ, ਇਹਨੂੰ ਬਚਾਉਣ ਦਾ ਜ਼ੋਰ ਲੱਗਾ ਪਿਆ, ਜਾਂ ਹੋਰ ਚਹੇਤੇ ਇਹਨਾਂ ਦੇ, ਉਹਨਾਂ ਨੂੰ ਸਜ਼ਾ ਹੋਈ ਵੀ ਐਸਐਚਓ ਲੱਗੇ ਨੇ।
ਹੂੰ। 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 ਯਾਨੀ ਕਿ ਵੱਡੇ ਅਫਸਰਾਂ ਤੇ ਕੋਈ ਕਾਰਵਾਈ ਨਹੀਂ, ਛੋਟਿਆਂ ਤੇ ਆ ਕੇ ਗਾਜ ਡਿੱਗਦੀ ਹੈ।
ਹਾਂ, ਉਹਨਾਂ ਦੇ ਗਾਜ ਛੋਟਿਆਂ ਦੇ ਡਿੱਗਦੀ। ਮੈਂ ਜਿੱਦਾਂ ਸਿਆਣੇ ਕਹਿੰਦੇ ਵੀ ਪਾਣੀ ਨੀਵੇਂ ਪਾਸੇ ਨੂੰ ਆਉਂਦਾ, ਤੇ ਉਹ ਨੀਵੇਂ ਪਾਸੇ ਨੂੰ ਪਾਣੀ ਆਉਣ ਦਾ ਕਾਰਨ ਇਹ ਹੈ ਕਿ ਇਹਨਾਂ ਵਿਚਾਰਿਆਂ ਦੇ ਪਰਿਵਾਰ ਉੱਜੜ ਜਾਂਦੇ।
ਹਾਂ। ਹਾਂ। ਹੂੰ।
ਹੁਣ ਤੁਸੀਂ ਦੇਖੋ, ਇੱਕ ਮੁਲਾਜ਼ਮ ਕੋਈ ਵੀ ਲੈ ਲਈਏ ਆਪਾਂ, ਸਿਪਾਹੀ, ਥਾਣੇਦਾਰ, ਸਿਪਾਹੀ, ਹੌਲਦਾਰ, ਕਿਸੇ ਨੇ ਵੀ, ਜੇ ਉਹਨੇ ਬੱਚੇ ਪੜ੍ਹਾਉਣੇ ਤਾਂ ਉਹਦੀ ਫੀਸ ਜਾਂਦੀ ਹੈ, ਜੇ ਉਹਨੇ ਘਰ ਬਣਾਇਆ ਉਹਦਾ ਲੋਨ ਲਿਆ ਉਹਦਾ ਚੱਲਦਾ, ਜੇ ਉਹਨੇ ਗੱਡੀ ਲਈ ਜਾਂ ਸਕੂਟਰ ਕੋਈ ਉਹਦਾ ਲੋਨ ਚੱਲਦਾ।
ਹੂੰ। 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 ਹੂੰ।
ਉਹ ਇੱਕ ਪਾਸੇ ਤੋਂ ਡਿਫਾਲਟਰ ਮਹਿਕਮੇ ਕੋਲੋਂ ਹੋ ਗਿਆ, ਇੱਧਰੋਂ ਸਰਕਾਰ ਕੋਲੋਂ, ਉਹਨਾਂ ਨੇ ਉਹਨੂੰ ਪੰਜਾਬੀ ਕਹਿੰਦੇ ਵੀ ਸਰਕਾਰ ਨੇ ਉਹਨੂੰ ਕਹਿ ਦਿੱਤਾ ਵੀ ਤੂੰ ਚੋਰ ਹੈ, ਤੈਨੂੰ ਕੱਢ ਦਿੱਤਾ ਜੀ ਬਾਹਰ।
ਹੂੰ।
ਮੈਂ ਤਾਂ ਜ਼ਿਆਦਾ ਕਹਾਣੀਆਂ ਨਹੀਂ ਪਾਉਂਦਾ ਵੀ ਉਹ 'ਤੇ ਆਹ ਕੇਸ ਦਾ, ਮੈਂ ਇੱਕੋ ਗੱਲ ਮੋਟੀ ਜਿਹੀ ਲੈ ਲੈਂਦਾ ਵੀ ਆਹ ਤੂੰ ਚੋਰ ਹੈ, ਤੈਨੂੰ ਮਹਿਕਮੇ 'ਚ ਡਿਸਮਿਸ ਕਰ ਦਿੱਤਾ।
ਹਾਂ।
ਉਹ ਡਿਸਮਿਸ ਕਰਨਾ ਇੱਕ ਪਾਸੇ ਮਹਿਕਮੇ ਤੋਂ ਵਾਸਤੇ ਚੋਰ ਹੋ ਗਿਆ, ਇੱਕ ਦੂਜਾ ਹੁਣ ਕਿੰਨੀਆਂ ਪਾਰਟੀਆਂ ਤੋਂ ਕਿੰਨੇ ਬੰਦੇ ਖਰਾਬ ਹੋਏ, ਇੱਕ ਉਹਦਾ ਸਕੂਲ, ਬੱਚਿਆਂ ਦਾ ਸਕੂਲ ਖਰਾਬ ਹੋਇਆ, ਬੈਂਕ ਤੋਂ ਜੇ ਲੋਨ ਲਿਆ ਉਹ ਖਰਾਬ ਹੋਇਆ, ਪਰਿਵਾਰ ਦਾ ਰੋਟੀ ਪਾਣੀ ਬੰਦ ਹੋਣ ਵਾਲਾ ਕੰਮ ਹੋ ਗਿਆ।
ਹੂੰ। ਹੂੰ। ਹੂੰ।
ਮੈਂ ਸਰਕਾਰ ਨੂੰ ਫਿਰ ਇਸ ਬਾਰੇ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ।
ਹੂੰ।
ਪਹਿਲੀ ਗੱਲ ਤਾਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਬਹੁਤ ਔਖਾ ਜੀ, ਨਹੀਂ ਮਿਲ ਸਕਦੇ ਜੀ।
ਹੂੰ।
ਉਹ ਵੀ ਮਿਲੇ ਕਿੱਥੇ ਆ ਕਿ ਆਪਾਂ ਇੱਥੇ ਜਲੰਧਰ ਇਲੈਕਸ਼ਨ ਸੀ, ਉਸ ਵੇਲੇ ਆਪਾਂ ਮਿਲਣ ਦੀ ਕੋਸ਼ਿਸ਼ ਕੀਤੀ ਤੇ ਮਿਲੇ।
ਹੂੰ। ਹੂੰ।
ਮਿਲ ਕੇ ਆਪਾਂ ਇਹੋ ਗੱਲ ਦੱਸੀ ਵੀ ਮੁਲਾਜ਼ਮਾਂ ਨਾਲ ਧੱਕਾ ਹੋਇਆ ਜੀ, ਇੱਦਾਂ ਦਾ ਗੱਲਬਾਤ ਹੈ।
ਹਾਂ।
ਉਹਨਾਂ ਨੇ ਸੁਣ ਕੇ ਚਿੱਠੀ ਲੈ ਕੇ ਚੀਮੇ ਦੀ ਡਿਊਟੀ ਲਾਤੀ, ਹਰਪਾਲ ਸਿੰਘ ਚੀਮੇ ਦੀ, ਵੀ ਇਹਨਾਂ ਦੀ ਸੁਣੀ ਜਾਏ। ਹਰਪਾਲ ਸਿੰਘ ਚੀਮੇ ਨੇ ਸੁਣ ਕੇ ਚਿੱਠੀ ਕੱਢ ਦਿੱਤੀ ਆਪਣੇ ਵੱਲੋਂ, ਹੋਮ ਸੈਕਟਰੀ ਵੱਲੋਂ ਡੀਜੀਪੀ ਸਾਹਿਬ ਨੂੰ।
ਹੂੰ। ਹੂੰ।
ਡੀਜੀਪੀ ਸਾਹਿਬ ਨੂੰ ਫਿਰ ਮੁੱਖ ਮੰਤਰੀ ਨੂੰ ਮੈਂ ਕਿਹਾ ਯਾ ਬਰੀ ਹੋਏ ਵੀ ਬਾਲ, ਡੀਜੀਪੀ ਸਾਹਿਬ ਨੂੰ ਮੁੱਖ ਮੰਤਰੀ ਨੇ ਕਿਹਾ ਆਪਣੇ ਜਲੰਧਰ ਸੀਪੀ ਸੀ ਇਹਨਾਂ ਦਾ ਲਿਖ ਕੇ ਭੇਜਤਾ ਜਾਵੇ ਵੀ ਇਹਨਾਂ ਨੂੰ ਬਹਾਲ ਕੀਤੇ ਜਾਣ ਜਿਹੜੇ ਬਰੀ ਹੋਏ।
ਹੂੰ।
ਉਹ ਕੋਈ ਗੱਲਬਾਤ ਨਹੀਂ ਅਜਾ। ਅੱਛਾ, ਇਹ ਗੱਲ ਹੋ ਗਈ।
ਹੂੰ।
ਇਹ ਧੱਕਾ ਮਤਲਬ ਥੱਲੇ ਵਾਲਿਆਂ ਨਾਲ ਮੁਲਾਜ਼ਮਾਂ ਹੁੰਦਾ ਵੀ ਆਪਾਂ ਪੀਪੀਐਸ ਲੌਬੀ ਨੂੰ ਲੈ ਲਈਏ, ਥੱਲੇ ਨੂੰ ਆ ਜਾਈਏ,
ਹੂੰ। ਹਾਂ, ਪਰ ਕੰਮ ਤਾਂ ਆਈਪੀਐਸ ਦੇ ਕਹਿਣ ਤੇ ਕਰਦੇ ਨੇ ਥੱਲੇ ਪੀਪੀਐਸ ਵਾਲੇ।
ਕੰਮ ਥੱਲੇ ਵਾਲੇ ਆਈਪੀਐਸ ਕਹਿਣ ਤੇ ਕਰਦੇ ਨੇ।
ਹਾਂ, ਪਰ ਇਨਵੋਲਵਮੈਂਟ ਤਾਂ ਹੋ ਗਈ ਨਾ ਫਿਰ ਗੋਤਰਾ ਸਾਹਿਬ, ਕੰਮ ਤਾਂ ਗਲਤ ਫਿਰ ਕਿਸੇ ਦੇ ਵੀ ਕਹਿਣ ਤੇ ਕੀਤਾ ਕੀਤਾ ਤਾਂ ਹੈ ਨਾ ਫਿਰ।
ਮੈਂ ਮੈਂ ਤਾਂ ਅੱਗੇ ਕਿਹਾ ਵੀ ਗਾਜ ਥੱਲੇ ਤੇ ਡਿੱਗਦੀ ਹੈ।
ਹਾਂ। ਹਾਂ।
ਮੈਂ ਮੇਰੇ ਜਿੰਨੇ ਵੀ ਵੀਰ ਐਸਐਚਓ ਜਾਂ ਡੀਐਸਪੀ ਜਿੰਨੇ ਵੀ ਲੱਗੇ, ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਦਣ ਕਿਤੇ ਤੁਹਾਨੂੰ ਕੋਈ ਕੰਮ ਕਹਿੰਦੇ ਇਹ ਸੋਚ ਲਿਓ, ਮਗਰ ਤੁਹਾਡੇ ਪਰਿਵਾਰ ਵੀ ਹੈ, ਬੱਚੇ ਵੀ ਹੈ, ਘਰ ਵੀ ਹੈ ਤੁਹਾਡਾ।
ਹੂੰ। ਹਾਂ। ਹੂੰ। ਹੂੰ।
ਕਿਤੇ ਉਹ ਨਾ ਹੋਵੇ ਵੀ ਇਹ ਸਾਰੀਆਂ ਚੀਜ਼ਾਂ ਮੁੜ ਕੇ ਇੱਥੇ ਤੁਸੀਂ ਦੇਖ ਲਓ ਵੀ ਇਹਨਾਂ ਚੀਜ਼ਾਂ ਤੇ ਵੀ ਜਦੋਂ ਡਿੱਗਦੀ ਗਾਜ ਤਾਂ ਕੀ ਹੁੰਦਾ, ਪਰ ਆਈਪੀਐਸ ਅਫਸਰ ਪਿੱਛੇ ਪੈਰ ਖਿੱਚ ਜਾਂਦੇ।
ਹੂੰ।
ਮਗਰੋਂ ਜਦੋਂ ਤੁਸੀਂ ਜਾ ਕੇ ਕਹੋਗੇ ਕਿ ਯਾਰ ਇਹ ਹੋਇਆ, ਤੇ ਉਹ ਕਿਸੇ ਨੇ ਕਹਿਣਾ ਯਾਰ ਅਸੀਂ ਕਿਹੜਾ ਕਿਹਾ ਸੀ।
ਹੂੰ। ਇਹ ਹੁਣ ਗੋਤਰਾ ਸਾਹਿਬ, ਜਿਹੜਾ ਆਈਪੀਐਸ ਲੋਬੀ ਦੇ ਵਿੱਚ ਹਲਚਲ ਕੀ ਚੱਲ ਰਹੀ ਹੈ, ਜਿਹੜੇ ਦਸ ਨਾਂ ਸਾਹਮਣੇ ਆ ਰਹੇ ਨੇ, ਇਹ ਵੀ ਪਤਾ ਲੱਗ ਗਿਆ ਕਿ ਮੁੱਖ ਮੰਤਰੀ ਦੇ ਕੋਲ ਨਾਂ ਚਲੇ ਗਏ ਨੇ, ਚਰਚਾ ਕੀ ਚੱਲ ਰਹੀ ਹੈ, ਕਿ ਵਾਕਈ ਭੱਜ ਦੌੜ ਲੱਗੀ ਹੋਈ ਹੈ ਇਸ ਵੇਲੇ?
ਬਿਲਕੁਲ ਪੂਰੀ ਭੱਜ ਦੌੜ ਲੱਗੀ ਵੀ ਆਪਾਂ ਇਹਨਾਂ ਨੂੰ ਬਚਾਉਣਾ ਹੈ।
ਹਾਂ।
ਹਾਂ।
ਬਚਾਉਣ ਕਰਕੇ ਹਜੇ ਨਾ ਇਹਨਾਂ ਦੇ ਆ ਨਹੀਂ ਰਹੇ, ਪਰ ਰੌਲਾ ਅਸੀਂ ਵੀ ਇਸੇ ਕਰਕੇ ਹੁਣ ਪਾਉਣਾ ਸ਼ੁਰੂ, ਜਦੋਂ ਅਸੀਂ ਸਾਨੂੰ ਹੀ ਦੋਸ਼ੀ ਦੇ ਦਿੱਤਾ, ਜਦ ਕਿ ਬਿਨਾਂ ਕਿਸੇ ਗੱਲ ਤੋਂ ਕੋਰਟ ਦੇ ਵਿੱਚੋਂ ਅਸੀਂ ਬਰੀ ਆ, ਮਹਿਕਮੇ ਦੀ ਇਨਕੁਆਇਰੀ 'ਚ ਸਾਨੂੰ ਕੱਢਤਾ, ਦੋਸ਼ ਸਾਡੇ ਤੇ ਕੋਈ ਹੋਇਆ ਨਹੀਂ।
ਹਾਂ।
ਉਹ ਬਰੀ ਹੋਏ ਵਾਲੇ ਬੰਦੇ ਤੁਸੀਂ ਬਹਾਲ ਨਹੀਂ ਕੀਤੇ, ਨੌਕਰੀਆਂ ਸਾਡੀਆਂ ਪੂਰੀਆਂ ਹੋ ਗਈਆਂ, ਪੈਨਸ਼ਨ ਸਾਨੂੰ ਨਹੀਂ ਤੁਸੀਂ ਦਿੱਤੀ। ਉਹ ਕੁਲਦੀਪ ਸਿੰਘ ਚਾਹਲ ਇੱਕ ਡੀਆਈਜੀ ਉੱਥੇ ਲੱਗਾ, ਉਹਨੂੰ ਮੇਰੀ ਭੇਜਤੀ ਵੀ ਇਹਨੂੰ ਪੈਨਸ਼ਨ ਦੇ ਦੂਗਾ। ਉਹ ਮੈਂ ਕਿਹਾ ਮੇਰੀ ਪੈਨਸ਼ਨ ਨਹੀਂ ਲਾਈ, ਉਹ ਲੱਗ ਜੂਗੀ, ਕਰ ਦਿਆਂਗੇ ਜੀ, ਤੁਸੀਂ ਆ ਨਹੀਂ ਉਹ ਚਲ ਮੇਰੀ ਪੈਨਸ਼ਨ ਵਾਲੀ ਕੇਸ ਉਹ। ਮੈਂ ਗੱਲ ਕਰਨਾ ਵੀ ਅਸੀਂ ਤੇ ਫਿਰ ਡਟ ਕੇ ਵਿਰੋਧ ਕਰਾਂਗੇ ਜੀ, ਕਿਉਂਕਿ ਅਸੀਂ ਵਿਹਲੇ ਆ।
ਇਹ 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 ਸਾਰੇ ਜਿਹੜੇ ਆਈਪੀਐਸ ਨੇ ਔਨ ਡਿਊਟੀ ਨੇ ਕਿ ਜਾਂ ਇਹਨਾਂ ਚੋਂ ਰਿਟਾਇਰ?
ਇਹਨਾਂ ਚੋਂ ਕੁਝ ਰਿਟਾਇਰ ਹੋ ਚੁੱਕੇ ਨੇ।
ਅੱਛਾ, ਕੁਝ ਰਿਟਾਇਰ।
ਕੁਝ ਰਿਟਾਇਰ ਹੋ ਚੁੱਕੇ ਨੇ ਤੇ ਕੁਝ ਔਨ ਡਿਊਟੀ ਆ। ਇੱਕ ਡੀਆਈ ਸਾਹਿਬ ਰਿਟਾਇਰ ਹੋ ਚੁੱਕੇ ਨੇ, ਦੋ ਡੀਆਈ ਔਨ ਡਿਊਟੀ ਨੇ।
ਹਾਂ।
ਮਤਲਬ ਗੱਲ ਇਹ ਵੀ ਆਈਪੀਐਸ ਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ ਬਚਾਉਣਾ ਹੀ ਹੈ।
ਹੂੰ।
ਨਹੀਂ ਤਾਂ ਤੁਸੀਂ ਆ ਪਿੱਛੇ ਦੇਖ ਲਓ, ਬਠਿੰਡੇ ਥਾਰ ਵਾਲੀ ਮੈਡਮ ਦੀ ਕਹਾਣੀ ਹੋਈ, ਉਦੋਂ ਵੀ ਉਹ ਕਹਿੰਦੀ ਸੀ ਮੈਨੂੰ ਜੀ ਮੇਰੇ ਆ ਫਲਾਣੇ ਆਈਜੀ ਨਾਲ ਵਾਕਫੀ ਕਿਸੇ ਨਾਲ, ਉਹਨੇ ਨਾਂ ਤਾਂ ਨਹੀਂ ਦੱਸਿਆ, ਜੋ ਪਤਾ ਲੱਗਾ ਉਹਨੇ ਕਿਹਾ ਮੇਰੀ ਫਲਾਣੇ ਨਾਲ ਮੇਰੀ ਗੱਲ ਕਰੋ, ਕਿਸੇ ਨੇ ਕਰਾਈ, ਉਹਨੂੰ ਦੇਤੀ ਜਾਂਦਾ।
ਹੂੰ।
ਫਿਰ ਤੁਸੀਂ ਇੱਕ ਆਡੀਓ ਵੀ ਸੁਣੀ ਹੋਣੀ, ਨੈੱਟ ਤੇ ਬੜੀ ਚੱਲੀ ਸੀ ਕਿ ਆਈਪੀਐਸ ਅਫਸਰ ਦੀ, ਉਹ ਨਾਂ ਪਤਾ ਹੀ ਹੈ ਸਾਰਿਆਂ ਨੂੰ ਜਿਹਦੀ ਚੱਲੀ ਸੀ, ਉਹ ਵੀ ਚੱਲੀ, ਉਹ ਵੀ ਬਚਾਇਆ। ਉਹ ਅਫਸਰ ਫਿਰ ਵੀ ਆਪਣੀਆਂ ਉਸੇ ਕੁਰਸੀਆਂ ਤੇ ਲੱਗੇ ਨੇ, ਜਿੱਥੇ ਜਿੱਥੇ ਬੈਠੇ ਨੇ ਉੱਥੇ ਬੈਠੇ ਨੇ, ਕਿਸੇ ਦੀ ਬਦਲੀ ਤੱਕ ਨਹੀਂ।
ਹਾਂ। ਹਾਂ।
ਤੇ ਆਈਪੀਐਸ ਅਫਸਰਾਂ ਤੁਸੀਂ ਸੁਣਿਆ ਹੋਣਾ ਆਪਣੇ ਫਰੀਦਕੋਟ ਤੇ ਪੀਪੀਐਸ ਅਫਸਰ ਐਸਐਸਪੀ 'ਚ, ਉਹਦੀ ਕੋਈ ਥੋੜ੍ਹੀ ਜਿਹੀ ਗੱਲ ਹੋਈ, ਉਹਨੂੰ ਮਿੰਟ ਲਾਇਆ ਬਦਲਣ ਦਾ, ਬਦਲ ਕੇ ਰੱਖ ਦਿੱਤਾ।
ਹੂੰ।
ਮੈਂ ਇੱਕੋ ਗੱਲ ਕਰਦਾ ਵੀ ਪਾਣੀ ਥੱਲੇ ਨੂੰ ਆਉਂਦਾ ਹੈ।
ਹੂੰ।
ਇਹ ਭਗਵੰਤ ਮਾਨ ਸਾਹਿਬ ਦੀ ਜ਼ੀਰੋ ਟਾਲਰੈਂਸ ਪਾਲਿਸੀ ਜਿਹੜੀ ਮੇਰੇ ਹਿਸਾਬ ਨਾਲ ਤੇ ਕੁਝ ਚੱਲਦੀ ਨਹੀਂ, ਖਤਮ ਲੱਗਦੀ। ਕਹਿ ਜ਼ਰੂਰ ਦਿੰਦੇ ਨੇ, ਪਰ ਮੈਂ ਕਹਿੰਦਾ ਇਹਨੂੰ ਚੁਟਕਲਿਆਂ ਵਾਲੀ ਕਹਾਣੀ ਨਾ ਰੱਖੋ, ਇਹਨੂੰ ਜੇ ਕਰਨਾ ਤੇ ਪੂਰੀ ਕਾਰਵਾਈ ਕਰੋ।
ਹੂੰ।
ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਸਖਤੀ ਨਾਲ ਤੇ ਕਾਰਵਾਈ ਕਰੋ।
ਹੁਣ ਇਹ ਜਿਹੜਾ ਦਸ ਦਾ ਨਾਮ ਤਾਂ ਚੱਲ ਪਿਆ, ਦਸ ਆਈਪੀਐਸ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਬਹੁਤ ਵੱਡੀ ਖਬਰ ਹੈ। ਜੇ ਇਹਨਾਂ ਦੇ ਨਾਮ ਹੀ ਜਨਤਕ ਹੋ ਗਏ ਤਾਂ ਮੈਨੂੰ ਲੱਗਦਾ ਕਿ ਫਿਰ ਤਾਂ ਸੁਭਾਵਿਕ ਹੈ ਕਿ ਫਿਰ ਕਾਰਵਾਈ ਵੀ ਜਿਹੜੀ ਹੈ ਉਹ ਹੋਵੇਗੀ ਹੋਵੇਗੀ।
ਮੈਂ
ਇਹ ਸਾਰਾ ਨੈਟਵਰਕ ਚੱਲਦਾ ਕਿਵੇਂ ਹੈ, ਕਿਵੇਂ ਇਹਨਾਂ ਦੇ ਨਾਮ ਸਾਹਮਣੇ ਆਏ, ਕਿਵੇਂ ਫੜੇ ਗਏ?
ਇਹ ਜਦੋਂ ਫੜਿਆ ਇਹਨਾਂ ਨੂੰ ਇਨਕਮ ਟੈਕਸ ਵਾਲਿਆਂ ਨੇ, ਇਹ ਉਸ ਵੇਲੇ ਪਤਾ ਜਿੰਨਾ ਹੁਣ ਜਿਹੜੇ ਥੱਲੇ ਵਾਲੇ ਮੇਰੇ ਵਰਗਾ ਬੰਦਾ ਉਹਨਾਂ ਕੋਲ ਨੌਕਰੀ ਕਰਦਾ ਤੇ ਨੈਚੁਰਲੀ ਗੱਲ ਉਹਨੂੰ ਪਤਾ ਹੀ ਲਿੰਕ ਦਾ ਵੀ ਕਿੱਥੇ ਕਿੱਥੇ। ਇਹ ਪੁੱਛ ਪੜਤਾਲ ਜਦੋਂ ਸਾਰੀ ਇਨਵੈਸਟੀਗੇਸ਼ਨ ਹੁੰਦੀ, ਉਹਦੇ ਵਿੱਚ ਹੀ ਨਾਂ ਆਏ ਨੇ ਸਾਹਮਣੇ।
ਅੱਛਾ।
ਕਿਉਂਕਿ ਜੇ ਪੈਸਿਆਂ ਦਾ ਲਿੰਕ ਚੱਲਣਾ, ਪੈਸੇ ਆਏ ਕਿੱਥੋਂ ਤੇ ਜਾਏ ਕਿੱਥੋਂ, ਆਫਟਰ ਕਿਤੇ ਤੇ ਜਾਣਾ ਹੀ ਨਾ।
ਹੂੰ।
ਤੇ ਉਹ ਨੈਚੁਰਲੀ ਗੱਲ ਉੱਥੇ ਵੀ ਇਨਵੈਸਟੀਗੇਸ਼ਨ ਦੇ ਵਿੱਚ ਨਾਂ ਇਹਨਾਂ ਦੇ ਆਏ ਨੇ। ਹੁਣ ਨਾ ਮੁੱਖ ਮੰਤਰੀ ਸਾਹਿਬ ਕੋਲ ਚਲੇ ਗਏ ਨੇ, ਹੁਣ ਮੁੱਖ ਮੰਤਰੀ ਸਾਹਿਬ ਨਾ ਇਹਨਾਂ ਦਾ ਉਜਾਗਰ ਕਰਦੇ ਕਿ ਨਹੀਂ ਕਰਦੇ, ਕਿ ਲੁਕਾਉਂਦੇ ਨੇ ਜਾਂ ਬਚਾਉਂਦੇ ਨੇ, ਕਿਉਂਕਿ ਇਹਨਾਂ ਵਾਸਤੇ ਹੁਣ ਜ਼ੋਰ ਤੇ ਸਾਰਿਆਂ ਦਾ ਲੱਗਣਾ। ਪੰਜਾਬ ਦੀ ਆਈਪੀਐਸ ਲੌਬੀ ਦਾ ਸਾਰਿਆਂ ਦਾ ਜ਼ੋਰ ਲੱਗਣਾ, ਈਵਨ ਕਿ ਆਈਐਸ ਲੌਬੀ ਵੀ ਦਾ ਜ਼ੋਰ ਲੈ ਕੇ ਇਹਨਾਂ ਨੂੰ ਬਚਾਈਏ, ਕਿਉਂਕਿ ਸਾਰਿਆਂ ਦੇ ਹਰ ਪਾਸੇ ਜ਼ੋਰ ਲੱਗਣਾ, ਕੋਈ ਸਰਕਾਰ ਪਾਸੇ ਵੀ ਜ਼ੋਰ ਲਾਣਾ ਵੀ ਬਚਾਓ ਸਾਨੂੰ।
ਹਾਂ, ਇਹ ਵੀ ਗੱਲ ਸਾਹਮਣੇ ਆ ਰਹੀ ਕਿ ਇਹ ਦੁਬਈ ਤੇ ਜਾਰਜੀਆ ਤੋਂ ਨੈਟਵਰਕ ਚੱਲਦਾ ਸੀਗਾ, ਤਾਂ ਜਿਹੜੇ ਬੰਦੇ ਦਾ ਮੇਨ ਨਾਂ ਸਾਹਮਣੇ ਆ ਰਿਹਾ, ਕਹਿੰਦੇ ਚੰਡੀਗੜ੍ਹ 'ਚ ਕਰੋੜਾਂ ਰੁਪਏ ਦੀ ਕੋਠੀ ਲੈ ਕੇ ਰੱਖੀ ਸੀਗੀ ਸਿਰਫ ਅਫਸਰਾਂ ਦੀ ਮਹਿਮਾਨ ਨਵਾਜ਼ੀ ਦੇ ਲਈ।
ਹਾਂਜੀ ਹਾਂਜੀ, ਚਾਲੀ ਸੈਕਟਰ 'ਚ ਕੋਠੀ ਰੱਖੀ ਸੀ।
ਅੱਛਾ।
ਤੇ ਉਹ ਅਫਸਰਾਂ ਦੀ ਨਿਮਾਨ ਇਸੇ ਕਰਕੇ ਰੱਖੀ ਸੀ ਵੀ ਇਹਨਾਂ ਦੀ ਮਹਿਮਾਨ ਨਵਾਜ਼ੀ ਚੰਗੀ ਤਰ੍ਹਾਂ ਕੀਤੀ ਜਾਵੇ।
ਉਹ ਮਤਲਬ ਗੱਲ ਤੇ ਉਹੀ ਗੱਲ ਆ ਗਈ ਨਾ ਵੀ ਜੋ ਵੀ ਕੰਮ ਕਰਦੇ ਪਏ ਨੇ, ਕਰਪਸ਼ਨ ਜਿਹੜੀ ਆਪਾਂ ਕਹਿੰਦੇ, ਕਰਪਸ਼ਨ ਹੀ ਕਹਾਂਗੇ ਇਹਨੂੰ, ਮੋਟਾ ਜਿਹਾ ਲਫ਼ਜ਼ ਆਪਾਂ ਕਹਾਂਗੇ।
ਹਾਂ।
ਮੈਂ ਸ਼ਾਇਦ ਇੱਕ ਦਿਨ ਅੱਗੇ ਇੰਟਰਵਿਊ 'ਚ ਕਿਹਾ ਸੀ, ਭਗਵੰਤ ਮਾਨ ਜੀ, ਆਪਾਂ ਕਰਜ਼ਾ ਲਾਹੁਣ ਵਾਸਤੇ ਤੇ ਜਿੰਨੀ ਆਈ ਪੀ ਐਸ ਜਦੋਂ ਭਰਤੀ ਹੋਏ ਉਹਦੀ ਪ੍ਰਾਪਰਟੀ ਉਦੋਂ ਦੇਖ ਲਓ ਤੇ ਅੱਜ ਦੇਖ ਲਓ, ਉਹਦੀ ਪ੍ਰਾਪਰਟੀ ਨਾਲ ਹੀ ਜੇ ਇਨਕੁਆਇਰੀ ਕਰਕੇ ਬਣਾਈ ਜਾਵੇ ਤਨਖਾਹ ਦੇ ਮੁਤਾਬਕ, ਉਹਦੇ ਮੁਤਾਬਕ ਉਹ ਇਕੱਠੀ ਕੀਤੀ ਜਾਵੇ ਨਾ, ਤੇ ਕਰਜ਼ਾ ਸਾਡੇ ਪੰਜਾਬ ਦਾ ਉਹਦੇ ਨਾਲ ਲੱਥ ਜਾਏਗਾ ਮੇਰੇ ਹਿਸਾਬ ਨਾਲ।
ਹੂੰ। ਹੂੰ। ਹਾਂ। ਹਾਂ।
ਦੂਜਾ ਤਾਂ ਲਾਹੁਣ ਦੀ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ।
ਹੂੰ।
ਪਰ ਹੁਣ ਗੱਲ ਹੈ ਨਾ ਵੀ ਮੌਕੇ ਦੀ ਸਰਕਾਰ ਹੈ, ਸਰਕਾਰ ਦੇ ਸਾਢੇ ਤਿੰਨ ਸਾਲ ਲੰਘ ਗਏ, ਰਹਿ ਗਏ ਡੇਢ ਸਾਲ ਸਰਕਾਰ ਨੇ, ਸਰਕਾਰ ਨੇ ਤਾਂ ਪੰਜ ਸਾਲ ਕਰਨੇ ਪੂਰੇ।
ਹੂੰ। ਹਾਂ। ਹੂੰ।
ਤੇ ਇਹ ਜਿਹੜੇ ਅਫਸਰ ਨੇ ਇਹਨਾਂ ਨੇ ਅਠਵੰਜਾ ਸਾਲ ਦੀ ਸੱਠ ਸਾਲ ਦੀ ਉਮਰ ਤੱਕ ਨੌਕਰੀ ਕਰਨੀ, ਤੇ ਸਰਕਾਰਾਂ ਵੀ ਕੋਈ ਗੱਲੋਂ ਇਸ ਗੱਲ ਕਰਦੀਆਂ ਵੀ ਹੁਣ ਅਗਲੀ ਵਾਰੀ ਸਰਕਾਰ ਸਾਡੀ ਬਣੇ ਕਿ ਨਾ ਬਣੇ, ਮੁੜ ਕੇ ਇਹੋ ਹੀ ਸਾਨੂੰ ਅੰਦਰ ਨਾ ਦੇਣ ਜਿੱਦਾਂ ਉਹ ਕਰਦੇ।
ਹਾਂ। ਹੂੰ। ਹੂੰ। ਹੁੰਦਾ ਕੀ ਹੈ ਮਹਿਕਮੇ 'ਚ ਗੋਤਾ ਸਾਹਿਬ, ਤੁਹਾਡੇ ਤੋਂ ਸਮਝਣਾ ਚਾਹੁੰਦਾ ਕਿ ਜਦੋਂ ਕੋਈ ਘਪਲਾ ਸਾਹਮਣੇ ਆ ਜਾਂਦਾ ਹੈ ਜਾਂ ਕਿਸੇ ਕਰਪਸ਼ਨ ਕੇਸ ਦੇ ਵਿੱਚ ਅਫਸਰਾਂ ਦੇ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਨਾਮ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਨੇ, ਹੁੰਦਾ ਕੀ ਹੈ ਫਿਰ? ਛੋਟੇ ਮੁਲਾਜ਼ਮਾਂ ਤੇ ਆ ਕੇ ਜਦੋਂ ਗਾਜ ਡਿੱਗ ਜਾਂਦੀ, ਉਹਨਾਂ ਦੀ ਸੁਣਵਾਈ ਹੁੰਦੀ ਉੱਪਰ ਕਿਤੇ ਕਿ ਜਾਂ ਫਿਰ ਨਹੀਂ ਹੁੰਦੀ?
ਉਹਨਾਂ ਦੀ ਮੈਂ ਤਾਂ ਮੈਂ ਤਾਂ ਖੁਦ ਬੈਠਾ ਮੈਂ ਤੁਹਾਡੇ ਕੋਲ ਜੋ ਛੋਟੇ ਅਫਸਰਾਂ 'ਚ ਮੈਂ ਵੀ ਛੋਟੇ ਹੀ ਜਾਂਦਾ, ਮੇਰੀ ਖੁਦ ਦੀ ਸੁਣਵਾਈ ਨਹੀਂ, ਬਾਕੀ ਮੈਂ ਕਿਸੇ ਦੇ ਕਿੱਦਾਂ ਗੱਲ ਸੁਣਾਈ।
ਹਾਂ। ਹੂੰ। ਤੁਹਾਡੇ ਨਾਲ ਕੀ ਹੋਇਆ ਸੀ? ਕਿਉਂਕਿ ਤੁਹਾਡੇ ਤੇ ਵੀ ਲੋਕੀ ਸਵਾਲ ਕਰ ਦਿੰਦੇ ਕਿ ਤੁਸੀਂ ਵੀ ਡਿਸਮਿਸ ਹੋ, ਤੁਸੀਂ ਕਹਿੰਦੇ ਕਿ ਮੈਂ ਕੀਤਾ ਕੁਛ ਨਹੀਂ, ਪਰ ਬਿਨਾਂ ਕੁਛ ਕੀਤੇ ਤੁਹਾਨੂੰ ਡਿਸਮਿਸ ਕਿਵੇਂ ਕਰਤਾ?
ਮੇਰੇ ਤੇ ਮੈਂ ਦੱਸਿਆ ਮੇਰੇ ਤੇ ਹਾਂ ਸਾਡੇ ਤੇ ਲਾਗਤਬਾਜੀ ਤੇ ਸਮੇਤ ਐਸਐਚਓ ਤੇ ਪਰਚਾ ਹੋਇਆ ਸੀ ਚਾਰ ਸੌ ਵੀਹ ਦਾ ਬਸਤੀ ਬਾਵਾ ਖੇਲ ਥਾਣੇ ਦੇ ਵਿੱਚ।
ਹਾਂ। ਹਾਂ।
ਉਸ ਵੇਲੇ ਦਾ ਰਿਕਾਰਡ ਤੁਸੀਂ ਦੋ ਹਜ਼ਾਰ ਤੇਰਾਂ ਦੀ ਗੱਲ ਹੈ, ਉਸ ਵੇਲੇ ਹੋਇਆ ਸੀ, ਜਿਹਦੇ ਵਿੱਚ ਸਾਨੂੰ ਤਿੰਨ ਸੌ ਗਿਆਰਾਂ ਇੱਕ ਸੰਵਿਧਾਨ ਦੀ ਧਾਰਾ ਉਹ ਲਾ ਕੇ ਸਾਨੂੰ ਡਿਸਮਿਸ ਕਰ ਦਿੱਤਾ ਗਿਆ ਸੀ।
ਹੂੰ। ਅੱਛਾ।
ਉਹ ਮੈਂ ਡੀਜੀਪੀ ਸਾਹਿਬ ਨੇ ਉਹ ਡਿਸਮਿਸ ਕੀਤੇ ਬੰਦਿਆਂ ਦੇ ਦੌਰਾਨ ਇੱਕ ਫਿਰ ਚਿੱਠੀ ਜਾਰੀ ਕੀਤੀ ਹਾਈ ਕੋਰਟ ਦੇ ਆਰਡਰਾਂ ਮੁਤਾਬਕ ਕਿ ਜਿੰਨੇ ਬੰਦੇ ਤਿੰਨ ਸੌ ਗਿਆਰਾਂ ਲਾ ਕੇ ਡਿਸਮਿਸ ਕੀਤੇ ਨੇ ਉਹ ਤੁਰੰਤ ਬਹਾਲ ਕੀਤੇ ਜਾਣ।
ਹੂੰ। ਹਾਂ। ਡਿਸਮਿਸ ਕੀਤਾ ਕਿਉਂ? ਕੀ ਪਰਚਾ ਸੀਗਾ ਇਹ?
ਚਾਰ ਸੌ ਵੀਹ ਦਾ ਪਰਚਾ ਸੀ, ਜਿਹੜੇ ਕਿ ਲਾਗਤਬਾਜੀ 'ਚ ਪਰਚਾ ਹੋਇਆ, ਜਿਹਦੇ 'ਚ ਕੋਈ ਸਾਡਾ ਕਿਸੇ ਨਾਲ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਰਿਕਵਰੀ।
ਅੱਛਾ। ਹਾਂ। ਇਹ ਪਰਚਾ ਤੁਹਾਡੇ ਤੇ ਹੋਇਆ ਸੀ ਚਾਰ ਸੌ ਵੀਹ ਦਾ?
ਤਿੰਨ ਬੰਦਿਆਂ ਦਾ ਐਸਐਚਓ, ਇੱਕ ਹੋਰ ਐਸਆਈ, ਇੱਕ ਮੇਰੇ ਤੇ ਨਾਲ ਹੋਇਆ ਸਾਡਾ, ਤਿੰਨਾਂ ਤੇ ਆਏ।
ਹਾਂ। ਅੱਛਾ, ਐਸਐਚਓ ਵੀ ਡਿਸਮਿਸ ਹੋਇਆ ਫਿਰ ਬਾਅਦ 'ਚ?
ਹਾਂ, ਉਹ ਵੀ ਮਤਲਬ ਉਹ ਸਸਪੈਂਡ ਕੀਤਾ ਸੀ ਉਸ ਵੇਲੇ, ਉਹਨੇ ਐਂਟੀਸਪੇਟਰੀ ਬੇਲ ਕਰਾਈ, ਉਹ ਸਸਪੈਂਡ ਕੀਤਾ ਸੀ, ਮੈਨੂੰ ਮੌਕੇ ਤੇ ਅਰੈਸਟ ਕਰ ਲਿਆ, ਮੇਰੀ ਮੈਨੂੰ ਡਿਸਮਿਸ ਕਰਤਾ।
ਅੱਛਾ। ਅੱਛਾ।
ਤੇ ਉਹ ਡਿਸਮਿਸ ਕੀਤਾ ਤਿੰਨ ਸੌ ਗਿਆਰਾਂ ਲਾ ਕੇ।
ਹਾਂ।
ਤੇ ਉਸ ਤੋਂ ਬਾਅਦ ਹਾਈ ਕੋਰਟ ਨੇ ਇੱਕ ਆਰਡਰ ਕੱਢੇ ਵੀ ਇਹ ਜਿਹੜੇ ਤਿੰਨ ਸੌ ਗਿਆਰਾਂ ਲਾ ਕੇ ਤੁਸੀਂ ਡਿਸਮਿਸ ਕੀਤੇ ਨੇ ਇਹ ਗਲਤ ਹੈ, ਇਹਨਾਂ ਨੂੰ ਰੀਇਨਸਟੇਟ ਕਰਨਾ ਚਾਹੀਦਾ।
ਹਾਂ।
ਡੀਜੀਪੀ ਸਾਹਿਬ ਨੇ ਚਿੱਠੀ ਜਾਰੀ ਕੀਤੀ, ਮੈਂ ਚਿੱਠੀ ਤੁਹਾਨੂੰ ਭੇਜੀ ਹੈ, ਉਹ ਚਿੱਠੀ ਵਿੱਚ ਤੁਸੀਂ ਨੈੱਟ ਤੇ ਸ਼ੋਅ ਕਰਿਓ ਜ਼ਰੂਰ ਵੀ ਇਸ ਚਿੱਠੀ ਮੁਤਾਬਕ ਤਿੰਨ ਸੌ ਗਿਆਰਾਂ ਲਾ ਕੇ ਜਿਹੜੇ ਡਿਸਮਿਸ ਕੀਤੇ ਨੇ ਉਹ ਬਹਾਲ ਕਰਨੇ ਚਾਹੀਦੇ, ਕੀਤੇ ਜਾਣ।
ਹੂੰ। ਹੂੰ। ਹਾਂ। ਹੂੰ।
ਉਹ ਚਿੱਠੀ ਸਿਰਫ ਚਿੱਠੀ 'ਚ ਰਹਿ ਗਈ, ਉੱਤੇ ਆਰਡਰ ਕਿਸੇ ਵੀ ਸੀਨੀਅਰ ਅਫਸਰ, ਕਿਸੇ ਐਸਐਸਪੀ, ਕਿਸੇ ਨੇ ਉੱਤੇ ਕੋਈ ਆਰਡਰ ਨਹੀਂ ਕੀਤਾ,
ਹੂੰ। ਹੂੰ। ਇਹ ਜਦੋਂ ਫਿਰ ਪਰਚਾ ਹੁੰਦਾ ਤੁਹਾਡੇ ਤੇ ਚਾਰ ਸੌ ਵੀਹ ਦਾ, ਜਦੋਂ ਪਰਚਾ ਹੋ ਗਿਆ, ਤੁਹਾਨੂੰ ਡੀਜੀਪੀ ਸਾਹਿਬ ਨੇ ਬੁਲਾਇਆ, ਤੁਹਾਡੀ ਉੱਥੇ ਸੁਣਵਾਈ ਹੁੰਦੀ, ਫਿਰ ਕੋਰਟ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ, ਤੁਸੀਂ ਵੀ ਅਪਰੋਚ ਕੀਤੀ ਹੋਊਗੀ, ਉੱਥੇ ਸਾਬਤ ਹੋਇਆ?
ਕਿਸੇ ਨੇ ਨਹੀਂ ਬੁਲਾਇਆ। ਮੈਂ ਇਸ ਚੀਜ਼ ਦੀ ਇਨਕੁਆਇਰੀ ਲਾਈ ਜੀ, ਇਨਕੁਆਇਰੀ ਅਫਸਰ ਨੇ ਮੈਨੂੰ ਤੁਰੰਤ ਉਸ ਇਨਕੁਆਇਰੀ ਦੇ ਵਿੱਚ ਮੈਨੂੰ ਬੇਦੋਸ਼ਾ ਸਾਬਤ ਕਰਤਾ, ਕੋਰਟ ਨੇ ਸਾਨੂੰ ਬਰੀ ਕਰ ਦਿੱਤਾ ਵੀ ਇਹ ਬੰਦੇ, ਹਾਂ ਬਿਲਕੁਲ ਕੋਰਟ 'ਚ ਬਰੀ ਹੈ ਜੀ।
ਹਾਂ। ਅੱਛਾ। ਕੋਰਟ ਤੋਂ ਬਰੀ ਹੋ ਤੁਸੀਂ? ਫਿਰ ਤੁਹਾਨੂੰ ਬਹਾਲ ਕਿਉਂ ਨਹੀਂ ਕਰ ਰਹੇ?
ਮੈਂ ਤਾਂ ਇਹੋ ਗੱਲ ਤਾਂ ਤੁਹਾਨੂੰ ਦੱਸਦਾ ਵੀ ਉਹੀ ਗੱਲ ਕਰਦੇ ਆ ਵੀ ਇਹਨਾਂ ਦੇ ਜਿਹੜੇ ਆਈਪੀਐਸ ਅਫਸਰਾਂ ਤੇ ਕੁਛ ਨਹੀਂ ਕਾਰਵਾਈ ਤੇ ਸਾਡੇ ਐਫ ਆਈ ਆਰ ਦਰਜ ਹੋਈ ਤੇ ਸਾਨੂੰ ਡਿਸਮਿਸ।
ਹਾਂ ਹਾਂ ਹੁਣ ਇਹਨਾਂ ਦਸ ਆਈਪੀਐਸ ਦਾ ਕੀ ਬਣੇਗਾ?
ਉਹ ਤੇ ਜੇ ਨਾ ਨਸ਼ਰ ਜਿੱਦਣ ਹੋਣਗੇ ਨੇ ਤੇ ਅਸੀਂ ਕਢਾਵਾਂਗੇ, ਜਿੱਥੇ ਆਪਾਂ ਇਹ ਪਤਾ ਕਰ ਲਿਆ।
ਹਾਂ
ਅਗਲੀ ਵੀ ਅਸੀਂ ਵੀ ਵਿਹਲੇ ਬੈਠੇ, ਸਾਨੂੰ ਕਿਹੜਾ ਕੰਮ ਹੈ।
ਹਾਂ
ਅਸੀਂ ਨਾਂ ਲਿਆ ਕੇ ਪ੍ਰੈਸ ਦੇ ਵਿੱਚ ਜਥੇਬੰਦੀਆਂ ਨਾਲ ਮੇਰੀ ਗੱਲ ਹੋਈ ਸਾਰੀਆਂ ਨਾਲ, ਕਹਿੰਦੇ ਜਿੱਦਣ ਆ ਗਏ, ਕਹਿੰਦੇ ਨਹੀਂ ਕਾਰਵਾਈ ਹੋਈ ਤਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਹਾਂ
ਅਸੀਂ ਨਾਲ ਅਸੀਂ ਨਾ ਇੱਕ ਦੋ ਦੇ ਆਏ ਨਾ, ਬਾਕੀ ਵੀ ਲਿਆਵਾਂਗੇ ਅਸੀਂ।
ਤੁਹਾਡੇ ਕੋਲ ਨਾਂ ਆ ਗਏ ਨੇ ਦਸਾਂ ਦੇ? ਅੱਛਾ।
ਹਾਂ, ਬਾਕੀ ਵੀ ਲਵਾਂਗੇ ਨਾ, ਅਸੀਂ ਪੂਰੇ ਕਰਕੇ ਵਿਦ ਪ੍ਰੂਫ ਨਾਲ ਲਿਆ ਕੇ ਤੁਹਾਡੇ ਸਾਹਮਣੇ ਤੁਹਾਨੂੰ ਦਿਆਂਗੇ ਵੀ ਆਹ ਦੇਖੋ ਜੀ, ਆਹ ਸਾਡੇ ਕੋਲ ਆ ਗਿਆ।
ਹੂੰ ਹੂੰ ਠੀਕ ਹੈ ਗੋਤਰਾ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ।
ਕਿਉਂਕਿ ਹਾਂਜੀ।
ਸੋ ਇਹ ਭੁਪਿੰਦਰ ਸਿੰਘ ਗੋਤਰਾ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਦਸ ਆਈਪੀਐਸ ਅਫਸਰਾਂ ਦੀ ਇਸ ਵੇਲੇ ਚਰਚਾ ਹੋ ਰਹੀ ਹੈ, ਕਹਿੰਦੇ ਕਿ ਜੇਕਰ ਸਰਕਾਰ ਨੇ ਕਾਰਵਾਈ ਨਾ ਕੀਤੀ, ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਕੋਲ ਨਾਮ ਚਲੇ ਗਏ ਨੇ, ਜੇਕਰ ਉਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਕਹਿੰਦੇ ਕਿ ਅਸੀਂ ਇਹ ਨਾਂ ਜਨਤਕ ਕਰਾਂਗੇ ਔਰ ਸਾਡੇ ਵੱਲੋਂ ਜਿਹੜਾ ਇਹ ਪ੍ਰੈਸ਼ਰ ਪਾਇਆ ਜਾਊਗਾ ਕਿ ਸਿਰਫ ਛੋਟੇ ਮੁਲਾਜ਼ਮਾਂ ਦੇ ਉੱਪਰ ਕਾਰਵਾਈ ਨਾ ਹੋਵੇ, ਜੇ ਕਾਰਵਾਈ ਕਰਨੀ ਆ ਤਾਂ ਫਿਰ ਵੱਡੇ ਅਫਸਰਾਂ ਦੇ ਉੱਪਰ ਵੀ ਬਰਾਬਰ ਦੀ ਕਾਰਵਾਈ ਕੀਤੀ ਜਾਵੇ। ਖੈਰ, ਦੇਖਣ ਵਾਲੀ ਗੱਲ ਇਹ ਹੈ ਕਿ ਹੁਣ ਅੱਗੇ ਇਸ ਮਾਮਲੇ ਦੇ ਵਿੱਚ ਹੁੰਦਾ ਕੀ ਹੈ। ਦੇਖਦੇ ਰਹੋ Hashtag Punjab.